ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Everyday with Shamsher channel ਤੇ। ਮੈਂ ਤੁਹਾਡਾ ਆਪਣਾ ਸ਼ਮਸ਼ੇਰ। ਅੱਜ ਆਪਾਂ ਗੱਲ ਕਰਾਂਗੇ ਪੋਲਟਰੀ ਫਾਰਮ ਦੀ, ਤੇ ਜਿਹੜੀ ਪੋਲਟਰੀ ਫਾਰਮ ਦੀ ਇਸ ਟਾਈਮ ਪੋਜੀਸ਼ਨ ਆ ਉਹ ਬਹੁਤ ਖਰਾਬ ਆ, ਕਿਉਂਕਿ ਚਿਕਸ ਪੰਜਾਹ ਪੰਜਾਹ ਸੱਠ ਸੱਠ ਦਿਨ ਤੱਕ ਵੀ ਫਾਰਮਰਾਂ ਨੂੰ ਨਹੀਂ ਮਿਲ ਰਹੇ। ਤੇ ਇਹ ਸਭ ਤੋਂ ਵੱਡੀ ਸਮੱਸਿਆ ਹੁਣ ਜਿਹੜਾ ਇਹ ਇੱਕ ਮਾੜਾ ਟਾਈਮ ਹੀ ਆ, ਕਿਉਂਕਿ ਚੂਚੇ ਦਾ ਰੇਟ ਵੀ ਬਹੁਤ ਹੋ ਗਿਆ, ਛਿਆਲੀ ਸੰਤਾਲੀ ਰੁਪਏ ਰੇਟ ਆ, ਤੇ ਕੰਪਨੀਆਂ ਫਾਰਮਾਂ ਨੂੰ ਚਿਕਸ ਦੇ ਨਹੀਂ ਰਹੀਆਂ। ਦੋ ਦੋ ਮਹੀਨਿਆਂ ਤੋਂ ਫਾਰਮ ਖਾਲੀ ਪਏ ਨੇ। ਆਪਣਾ ਵੀ ਪੰਜ ਤਰੀਕ ਨੂੰ ਲਿਫਟਿੰਗ ਹੋਈ ਸੀ, ਅੱਜ ਸੱਤ ਤਰੀਕ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਤੇ ਇੱਕ ਮਹੀਨੇ ਤੋਂ ਪਲੱਸ ਹੋ ਗਿਆ। ਹਜੇ ਵੀ ਜਿਹੜਾ ਲਾਈਨ ਸੁਪਰਵਾਈਜ਼ਰ ਆ ਉਹ ਕਹਿੰਦਾ ਵੀ ਹਜੇ ਵੀਹ ਦਿਨਾਂ ਤੱਕ ਕੋਈ ਉਮੀਦ ਨਹੀਂ ਵੀ ਚੂਚਾ ਮਿਲੂਗਾ ਜਾਂ ਨਾ ਮਿਲੂਗਾ। ਹੁਣ ਜਿਨ੍ਹਾਂ ਨੇ ਵਿਚਾਰਿਆਂ ਨੇ ਲੋਨ ਤੇ ਲੈ ਕੇ ਸ਼ੈੱਡ ਪਾਏ ਹੋਏ ਨੇ, ਉਹਨਾਂ ਨੂੰ ਕਿਸ਼ਤਾਂ ਦੀ ਬੜੀ ਦਿੱਕਤ ਆਊਗੀ। ਕਿਸ਼ਤਾਂ ਫਿਰ ਉਹ ਭਰਨਗੇ ਕਿੱਥੋਂ ਜਦੋਂ ਦੋ ਮਹੀਨੇ ਫਾਰਮ ਖਾਲੀ ਰਹਿ ਗਿਆ? ਕਿੱਥੇ ਦੋ ਮਹੀਨਿਆਂ ਦੇ ਵਿੱਚ ਇੱਕ ਲੋਟ ਨਿਕਲ ਜਾਂਦਾ ਤੇ ਉਹ ਇੱਕ ਫਲੌਕ ਦੇ ਪੈਸਿਆਂ ਨਾਲ ਉਹਨਾਂ ਦਾ ਸਰਕਲ ਚੱਲ ਜਾਂਦਾ। ਤੇ ਬਾਕੀ ਹੁਣ ਆਪਾਂ ਜਿਹੜਾ ਈ ਸੀ ਫਾਰਮ ਆਪਾਂ ਕਰਨ ਲਈ ਤੁਹਾਨੂੰ ਨਾਲ ਦੀ ਨਾਲ ਵੀਡੀਓ ਬਣਾ ਕੇ ਦਿਖਾ ਰਹੇ ਹਾਂ, ਉਹਦੀ ਅਪਡੇਟ ਦਿੰਦੇ ਹਾਂ। ਦੇਖੋ, ਇਹਦੇ ਵਿੱਚ ਇੱਕ ਇਸ ਤਰ੍ਹਾਂ ਦਾ ਆਪਾਂ ਡੱਗ ਬਣਾਇਆ। ਇਹਦੀ ਡੱਗ ਦੀ ਆਪਾਂ ਗੱਲ ਕਰਾਂਗੇ ਅੱਜ ਵੀ ਇਹ ਅੰਦਰੋਂ ਸਾਢੇ ਤਿੰਨ ਫੁੱਟ ਦਾ ਚੌੜਾ ਤੇ ਦਸ ਫੁੱਟ ਇਹ ਲੰਬਾ ਰੱਖਿਆ, ਕਿਉਂਕਿ ਇਹਦੇ ਦੋ ਕੂਲਿੰਗ ਪੈਡਾਂ ਆਪਣੀਆਂ ਨੂੰ ਇਹਨੇ ਪਾਣੀ ਦੀ ਸਪਲਾਈ ਦੇਣੀ ਆ। ਤਾਂ ਆਪਾਂ ਨੂੰ ਘੱਟੋ ਘੱਟ ਵੀ ਇੰਨਾ ਵੱਡਾ ਡੱਗ ਬਣਾਉਣਾ ਤਾਂ ਪਿਆ ਵੀ ਉਹ ਆਪਾਂ ਨੂੰ ਉੱਪਰ ਨੀਚੇ, ਨੀਚੇ ਵਾਲੇ ਫਾਰਮ ਨੂੰ ਬਿਆਲੀ ਫੁੱਟ ਇਸ ਸਾਈਡ ਤੇ ਕੂਲਿੰਗ ਪੈਡ ਲੱਗਣੀ ਆ ਤੇ ਬਿਆਲੀ ਫੁੱਟ ਪਰਲੇ ਹਿੱਸੇ ਤੇ ਲੱਗਣੀ ਆ, ਤੇ ਇਦਾਂ ਹੀ ਉੱਪਰ ਲੱਗਣੀ ਆ। ਤਾਂ ਇਹ ਇੱਕ ਸੌ ਲਗਭਗ ਅਠਾਹਠ ਫੁੱਟ ਕੂਲਿੰਗ ਪੈਡ ਨੂੰ ਇੱਥੋਂ ਆਪਾਂ ਪਾਣੀ ਦੀ ਸਪਲਾਈ ਦੇਣੀ ਆ ਗਰਮੀਆਂ ਦੇ ਵਿੱਚ। ਜਦੋਂ ਲੋ ਵਾਲੇ ਲਾਟ ਹੁੰਦੇ ਨੇ, ਉਦੋਂ ਸਮੱਸਿਆ ਇਹ ਹੁੰਦੀ ਆ ਵੀ ਜਿਹੜਾ ਪਾਣੀ ਆ ਉਹ ਨਾਲ ਦੀ ਨਾਲ ਉੱਡੀ ਜਾਂਦਾ। ਫੇਰ ਆਪਣੀ ਇਹਦੇ ਵਿੱਚ ਜੇ ਆਪਾਂ ਛੋਟਾ ਡੱਗ ਬਣਾਵਾਂਗੇ ਤਾਂ ਆਪਣੀ ਰੈਗੂਲਰ ਮੋਟਰ ਚੱਲ ਕੇ ਵੀ ਇਹ ਭਰਨਾ ਨਹੀਂ, ਕਿਉਂਕਿ ਉਨੀ ਵੱਡੀ ਮੋਟਰ ਹੀ ਦੋ ਪਾਵਰ ਦੀ ਆਪਣੀ ਮੋਟਰ ਪਾਈ ਹੋਈ ਆ, ਦੋ ਪਾਵਰ ਦੀ ਮੋਟਰ ਨਹੀਂ ਇਹਦੇ ਕੂਲਿੰਗ ਪੈਡਾਂ ਤੇ ਪਾਣੀ ਦੇਣਾ, ਤਾਂ ਉਹ ਫਿਰ ਸਾਰਾ ਦਿਨ ਹੀ ਚੱਲੀ ਜਾਊ, ਫਿਰ ਉਹ ਇੱਕ ਥੋੜ੍ਹਾ ਜਿਹਾ ਰਿਸਕ ਹੋ ਜਾਂਦਾ। ਤੇ ਇਹ ਜਿਹੜਾ ਹੁਣ ਡੱਗ ਆਪਾਂ ਬਣਾਇਆ, ਇਹਦੀ ਹਾਈਟ ਪਹਿਲਾਂ ਇਹਦੀ ਆਪਾਂ ਨੀਚੇ ਡੂੰਘਾਈ ਦੀ ਗੱਲ ਕਰ ਲਈਏ, ਇਹ ਨੌਂ ਫੁੱਟ ਡੂੰਘਾ ਹੈ, ਸਾਢੇ ਤਿੰਨ ਫੁੱਟ ਚੌੜਾ ਹੈ, ਦਸ ਫੁੱਟ ਲੰਬਾ ਹੈ।
ਤੇ ਆਪਾਂ ਇਹਦਾ ਇੱਕ ਐਸਟੀਮੇਟ ਜਿਹਾ ਕੱਢਿਆ, ਜਿੱਦਾਂ ਇਹਦੇ ਵਿੱਚ ਜਿਹੜੀਆਂ ਪੰਜਾਹ ਪੰਜਾਹ ਲੀਟਰ ਵਾਲੀਆਂ ਢੋਲੀਆਂ ਨੇ, ਉਹ ਅਸੀਂ ਰੱਖ ਕੇ ਦੇਖੀਆਂ ਨੇ, ਉਹ ਇੱਕ ਤੀਹ ਆਉਂਦੀਆਂ ਨੇ ਨੀਚੇ ਨੀਚੇ। ਇੱਕ ਵਾਰ ਦੋ ਫੁੱਟ ਉਹਦੀ ਹਾਈਟ ਆ, ਤੀਹ ਢੋਲੀਆਂ ਆਉਂਦੀਆਂ ਨੇ, ਤਾਂ ਤੀਹ ਢੋਲੀਆਂ ਦੇ ਵਿੱਚ ਪੰਦਰਾਂ ਸੌ ਲੀਟਰ ਪਾਣੀ ਪੈ ਜਾਂਦਾ। ਤਾਂ ਇੱਕ ਫੁ ਉਹ ਦੋ ਫੁੱਟ ਉੱਚੀ ਆ ਉਹਦੀ ਹਾਈਟ ਆ ਢੋਲੀ ਦੀ, ਤਾਂ ਇੱਕ ਫੁੱਟ ਦੇ ਵਿੱਚ ਸਾਢੇ ਸੱਤ ਸੌ ਲੀਟਰ ਪਾਣੀ ਰਹਿ ਗਿਆ। ਤੇ ਸਾਢੇ ਸੱਤ ਸੌ ਲੀਟਰ ਪਾਣੀ ਨੂੰ ਇਹ ਨੌ ਫੁੱਟ ਇਹਦੀ ਹਾਈਟ ਆ, ਜਦੋਂ ਆਪਾਂ ਨੌ ਨਾਲ ਗੁਣਾ ਕਰਦੇ ਹਾਂ ਤਾਂ ਸਤਾਹਠ ਸੌ ਪੰਜਾਹ ਲੀਟਰ ਪਾਣੀ ਇਹਦੇ ਵਿੱਚ ਆਪਣਾ ਆ ਜਾਊਗਾ ਪੂਰਾ ਪ੍ਰੋਪਰ। ਤਾਂ ਇਹ ਜਿਹੜਾ ਅੱਧਾ ਫੁੱਟ ਆ ਉਹ ਆਪਾਂ ਛੱਡਤਾ ਸੀ, ਤੁਸੀਂ ਸੱਤ ਹਜ਼ਾਰ ਲੀਟਰ ਪਾਣੀ ਇਹ 'ਚ ਮੰਨ ਕੇ ਚੱਲੋ ਵੀ ਆਊਗਾ, ਉਹਦੇ ਨਾਲ ਇਹ ਗੁਜ਼ਾਰਾ ਹੋਊ। ਜਿਹੜੇ ਭਰਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਈਸੀ ਪੋਲਟਰੀ ਫਾਰਮ ਬਣਾਉਣਗੇ, ਉਹਨਾਂ ਵਾਸਤੇ ਆ ਇਹ ਵੀ ਜਿਹੜੇ ਚੱਲਦੇ ਨੇ, ਕਿਉਂਕਿ ਕੰਪਨੀਆਂ ਕਹਿ ਰਹੀਆਂ ਨੇ ਵੀ ਆਉਣ ਵਾਲੇ ਸਮੇਂ 'ਚ ਈਸੀ ਫਾਰਮਾਂ ਨੂੰ ਹੀ ਚਿਕਸ ਦੇਣਾ, ਤੇ ਉਹ ਜਿਹੜਾ ਫਿਰ ਉਹਨਾਂ ਨੂੰ ਈਸੀ ਫਾਰਮ ਕਰਨੇ ਪੈਣੇ ਆ। ਤਾਂ ਉਹ ਇਹਨਾਂ ਗੱਲਾਂ ਦਾ ਖਾਸ ਖਿਆਲ ਰੱਖਣ ਜਿਹੜੇ ਪੋਲਟਰੀ ਨਾਲ ਜੁੜੇ ਹੋਏ ਵੀਰ ਨੇ, ਵੀ ਉਹਨਾਂ ਨੂੰ ਇਹ ਸਮੱਸਿਆ ਨਾ ਆਵੇ ਵੀ ਘੱਟੋ ਘੱਟ ਤੁਹਾਡਾ ਛੇ ਤੋਂ ਸੱਤ ਹਜ਼ਾਰ ਲੀਟਰ ਦਾ ਡੱਗ ਹੋਣਾ ਬਹੁਤ ਜ਼ਰੂਰੀ ਆ। ਤੇ ਡੱਗ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਇਹ ਈਸੀ ਫਾਰਮ ਆ, ਇਹਦੇ ਆਪਾਂ ਪ੍ਰੋਪਰ ਸਾਰੀ ਜਾਲੀ ਨਹੀਂ ਲਾਉਂਦੇ। ਇਹਦੇ ਵਿੱਚ ਨਾ ਆਪਾਂ ਨੇ ਤੁਹਾਨੂੰ ਉੱਥੇ ਨੇੜੇ ਚੱਲ ਕੇ ਦਿਖਾਉਣੇ ਆ, ਆਲੇ ਦੁਆਲੇ ਥੋੜ੍ਹੀ ਜਿਹੀ ਦੀਵਾਰ ਕਰਤੀ ਆਹ ਵਾਲੀ, ਇਹ ਮੰਨ ਕੇ ਚੱਲੋ ਤੁਸੀਂ ਚਾਰ ਚਾਰ ਫੁੱਟ ਦੀ ਦੀਵਾਰ ਕਰਤੀ, ਢਾਈ ਕੁ ਫੁੱਟ ਆਪਾਂ ਇਹਦੇ ਉੱਪਰ ਜਾਲੀ ਲਾਵਾਂਗੇ ਬਸ ਇੰਨੀ ਕੁ, ਕਿਉਂਕਿ ਨਹੀਂ ਤਾਂ ਆਪਾਂ ਇਹਨੂੰ ਸਾਰਾ ਵੀ ਬੰਦ ਕਰ ਦਿੰਦੇ। ਸਾਰੇ ਬੰਦ ਕਰਨ ਨਾਲ ਕਰੇ ਹੋਏ ਫਾਰਮਰ ਵੀ ਕਾਮਯਾਬ ਨੇ, ਪਰ ਉਹਦੇ ਵਿੱਚ ਥੋੜ੍ਹਾ ਜਿਹਾ ਖਰਚਾ ਵੱਧ ਜਾਂਦਾ ਪੋਲਟਰੀ ਫਾਰਮ ਦਾ। ਜਿਵੇਂ ਆਪਾਂ ਨੇ ਸਰਦੀਆਂ ਦੇ ਵਿੱਚ ਜਿਹੜੀ ਗੈਸ ਬਣ ਜਾਂਦੀ ਆ ਅਮੋਨੀਆ, ਉਹਨੂੰ ਕੱਢਣ ਵਾਸਤੇ ਫਿਰ ਇਹ ਪੱਲੀਆਂ ਨਹੀਂ, ਫਿਰ ਉਹ ਪੱਖੇ ਹੀ ਚੱਲਦੇ ਨੇ। ਫਿਰ ਉਹ ਜਦੋਂ ਪੱਖੇ ਚੱਲਦੇ ਨੇ ਫਿਰ ਉਹ ਹੀਟ ਜ਼ਿਆਦਾ ਬਾਹਰ ਕੱਢ ਦਿੰਦੇ ਨੇ, ਤਾਂ ਇਹਨੂੰ ਹੀਟ 'ਤੇ ਆਪਣਾ ਹੀਟ ਬਣਾਉਣ 'ਤੇ ਜ਼ਿਆਦਾ ਖਰਚਾ ਹੋ ਜਾਂਦਾ। ਅਤੇ ਜੇ ਆਪਾਂ ਇਹਨੂੰ ਇੰਨੀ ਇੰਨੀਆਂ ਕੰਧਾਂ ਰੱਖਾਂਗੇ ਤਾਂ ਜਦੋਂ ਥੋੜ੍ਹੀ ਬਹੁਤ ਗੈਸ ਕੱਢਣੀ ਆ ਤਾਂ ਆਪਾਂ ਇੱਥੋਂ ਪੱਲੀ ਡਾਊਨ ਕਰ ਦਿਆ ਕਰਾਂਗੇ। ਤਾਂ ਇਹਦੇ ਨਾਲ ਆਪਾਂ ਨੂੰ ਇੱਕ ਹੋਰ ਵੀ ਫਾਇਦਾ, ਜਦੋਂ ਸ਼ੈੱਡ ਆਪਣਾ ਪ੍ਰੋਪਰ ਬੰਦ ਹੋਊਗਾ ਤਾਂ ਇਹਦੇ ਵਿੱਚ ਹੀਟ ਵੀ ਪੂਰੀ ਵਧੀਆ ਬਣੂ, ਕਿਉਂਕਿ ਹਵਾ ਦੀ ਲੀਕੇਜ ਨਹੀਂ ਰਹਿਣੀ ਕਿਤੋਂ। ਢਾਈ ਕੁ ਫੁੱਟ ਏਰੀਆ ਰਹਿ ਜਾਣਾ ਜਿਹੜਾ ਓਪਨ ਹੁੰਦਾ ਹੋਊ ਜਿੱਥੇ ਪੱਲੀ ਲਾਵਾਂਗੇ, ਉਹ ਢਾਈ ਕੁ ਫੁੱਟ ਏਰੀਏ ਨੂੰ ਆਪਾਂ ਸਮਾਰ ਕੇ ਨਾਲ ਜਾਲੀ ਲਾ ਕੇ ਉਹਨੂੰ ਕੰਟਰੋਲ 'ਚ ਵੀ ਕਰ ਸਕਦੇ ਹਾਂ। ਜਦੋਂ ਜਾਲੀ ਵੱਡੀ ਹੋ ਜਾਂਦੀ ਆ ਫਿਰ ਉਹ ਫੁੱਲ ਜਾਂਦੀ ਆ, ਫਿਰ ਉਹ ਚੰਗੀ ਤਰ੍ਹਾਂ ਆਪਾਂ ਲੱਗਦੀ ਨਹੀਂ ਇੰਨੀ ਵੱਡੀ ਜਾਲੀ। ਅਤੇ ਫਿਰ ਗਰਮੀਆਂ ਦੇ ਵਿੱਚ ਇਹਦੀ ਕੂਲਿੰਗ ਵੀ ਜ਼ਿਆਦਾ ਬਣੂਗੀ, ਕਿਉਂਕਿ ਫਾਰਮ ਦੀ ਜਿਹੜੀ ਲੀਕੇਜ ਆ ਉਹ ਘੱਟ ਜੂਗੀ। ਦੇਖੋ ਜਦੋਂ ਉੱਧਰ ਪੱਖੇ ਲੱਗ ਗਏ ਆਪਣੇ ਸਾਹਮਣੇ, ਉਹਨਾਂ ਨੇ ਪੂਰੇ ਪ੍ਰੈਸ਼ਰ ਦੇ ਨਾਲ ਹਵਾ ਖਿੱਚਣੀ ਆ, ਅਤੇ ਉਦੋਂ ਜੇ ਆਪਣਾ ਨੀਚੋਂ ਗੈਪ ਰਹਿ ਜੇ ਤਾਂ ਹਵਾ ਸਾਈਡਾਂ ਤੋਂ ਹੀ ਲੈ ਲੈਂਦਾ, ਕੂਲਿੰਗ ਪੈਡ ਦੇ ਵਿੱਚ ਦੀ ਹਵਾ ਨਹੀਂ ਆਉਂਦੀ। ਤਾਂ ਇਹ ਦੋ ਸੌ ਪਝੱਤਰ ਫੁੱਟ ਫਾਰਮ ਦੇ ਵਿੱਚ ਆਪਾਂ ਨੇ ਇੱਥੇ ਤੱਕ ਇਹਦੀ ਕੂਲਿੰਗ ਪੈਡ ਲੱਗਣੀ ਆ, ਇੱਥੇ ਤੱਕ ਪੂਰਾ ਬਿਆਲੀ ਫੁੱਟ ਹੈ। ਅਤੇ ਇੱਧਰ ਬਾਹਰ ਵੀ ਆਪਾਂ ਇੱਧਰ ਕੌਲੇ ਕੱਢ ਕੇ ਇਹਦੇ ਪੂਰੀ ਇੱਕ ਸਲੈਬ ਪਾਵਾਂਗੇ।
ਸਲੈਬ ਨੀਚੇ ਵੀ ਸਲੈਬ ਪਾਵਾਂਗੇ, ਉੱਪਰ ਵੀ ਸਲੈਬ ਪਾਵਾਂਗੇ। ਸਲੈਬ ਦੇ ਉੱਪਰ ਕੂਲਿੰਗ ਪੈਡ ਨੂੰ ਵੀ ਪੂਰੀ ਚੰਗੀ ਤਰ੍ਹਾਂ ਨਾਲ ਬੰਦ ਕਰਾਂਗੇ। ਤੇ ਬਾਕੀ ਆਪਾਂ ਦੇਖਦੇ ਹਾਂ, ਉਹ ਫੀਡ ਸਟੋਰ ਵੀ ਕੁਛ ਨਾ ਕੁਛ ਰੈਡੀ ਹੋ ਗਿਆ। ਤੇ ਇਹ ਜਿਹੜਾ ਬੈਕ ਸਾਈਡ ਆ ਗਈ, ਇਹ ਵਾਲੀ ਕੰਧ ਦੇ ਵਿੱਚ ਆਪਾਂ ਉੱਪਰ ਫੁੱਟ ਬਾਈ ਫੁੱਟ ਦੇ ਮੋਰੇ ਰੱਖਾਂਗੇ, ਤਾਂ ਕਿ ਜਦੋਂ ਹੁੰਮਸ ਵਾਲਾ ਲਾਟ ਆਉਂਦੇ ਨੇ, ਫਿਰ ਕੂਲਿੰਗ ਪੈਡਾਂ ਵਿੱਚ ਦੀ ਪ੍ਰੋਪਰ ਹਵਾ ਨਹੀਂ ਖਿੱਚਦਾ, ਇੱਥੋਂ ਦੀ ਪੱਖੇ ਹਵਾ ਖਿੱਚ ਲੈਣ ਤੇ ਚਿਕਸ ਆਪਣਾ ਆਰਾਮ ਨਾਲ ਇਹਦੇ ਵਿੱਚ ਬੈਠ ਸਕੇ, ਉਹਦਾ ਜਿਹੜਾ ਟੈਂਪਰੇਚਰ ਆ ਉਹ ਮੇਨਟੇਨ ਹੋ ਸਕੇ, ਉਹਨੂੰ ਚੰਗੀ ਹਵਾ ਮਿਲ ਸਕੇ, ਹੁੰਮਸ ਵਾਲੇ ਲਾਟ ਆਉਂਦੇ ਨੇ ਉਦੋਂ। ਤੇ ਇੱਧਰ ਅਸੀਂ ਇੱਧਰ ਨਾਲ ਹੀ ਅਟੈਚ ਇੱਕ ਫੀਡ ਵਾਲਾ ਸਿਸਟਮ ਬਣਾਤਾ ਇਹ। ਬਾਕੀ ਇੱਥੇ ਆਪਾਂ ਹੋਰ ਵੀ ਸਮਾਨ ਖੜਾ ਸਕਦੇ ਹਾਂ। ਤੇ ਜਦੋਂ ਫਾਰਮ ਹੁਣ ਇਹ ਦੋ ਸੌ ਪਝੱਤਰ ਫੁੱਟ ਹੋ ਗਿਆ ਤਾਂ ਇਹ 'ਚ ਫੀਡ ਵੀ ਆਪਾਂ ਨੂੰ ਸਟੋਰ ਕਰਨ ਲਈ ਜ਼ਿਆਦਾ ਜਗ੍ਹਾ ਚਾਹੀਦੀ ਆ, ਤੇ ਹੋਰ ਵੀ ਆਪਾਂ ਇਹ 'ਚ ਆਪਣਾ ਸਮਾਨ ਖੜਾ ਸਕਦੇ ਹਾਂ। ਇੱਥੇ ਇੱਕ ਇਹਦੇ ਅਸੀਂ ਹੌਦੀ ਬਣਾ ਕੇ ਇਹ ਫੀਡ ਆਟੋਮੈਟਿਕ ਉੱਪਰ ਚੜ੍ਹਦੀ ਕਰਨੀ ਆ, ਵੀ ਤਾਂ ਜੋ ਫੀਡ ਉੱਪਰ ਚੜਾਉਣ ਲਈ ਲੇਬਰ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ, ਕਿਉਂਕਿ ਫੀਡ ਦੀ ਸੱਠ ਕਿਲੋ ਦੀ ਬੋਰੀ ਆ, ਕੰਪਨੀਆਂ ਪੰਜਾਹ ਕਿਲੋ ਦੀ ਕਰਦੀਆਂ ਨਹੀਂ। ਬਹੁਤ ਵਾਰ ਅਸੀਂ ਰਿਕੁਐਸਟਾਂ ਕਰੀਆਂ ਨੇ, ਸੱਠ ਕਿਲੋ ਦੀ ਬੋਰੀ ਚੱਕਣੀ ਬੰਦੇ ਨੇ, ਉੱਪਰ ਚੜਾਉਣੀ ਦਸ ਫੁੱਟ ਬਹੁਤ ਔਖੀ ਆ, ਕਾਫੀ ਸਮੱਸਿਆਵਾਂ ਆਉਂਦੀਆਂ ਨੇ। ਤੇ ਉਹਦੇ ਕਰਕੇ ਆਪਾਂ ਇਹੀ ਸਿਸਟਮ ਬਣਾ ਦੇਣਾ ਵੀ ਇਹਦੇ ਹੌਦੀ ਬਣਾ ਕੇ ਇਹਦੇ ਵਿੱਚ ਬਰਮਾ ਲਾ ਦੇਣਾ, ਵੀ ਜਿਹੜੀ ਆਪਦੇ ਆਪ ਫੀਡ ਉੱਪਰ ਜਾ ਕੇ ਫਾਰਮ ਦੇ ਵਿਚਾਲੇ ਚਲੀ ਜਾਵੇ, ਕਿਉਂਕਿ ਉੱਥੋਂ ਦੋਨੇ ਪਾਸੇ ਪਾਉਣੀ ਆਸਾਨ ਰਹਿ ਜਾਵੇ। ਤੇ ਬਾਕੀ ਨਿੱਪਲ ਸਿਸਟਮ ਤਾਂ ਇਹ 'ਚ ਆਟੋਮੈਟਿਕ ਹੀ ਹੋ ਜਾਣਾ। ਹੌਲੀ ਹੌਲੀ ਸਮੇਂ ਮੁਤਾਬਕ ਕੋਸ਼ਿਸ਼ ਕਰਾਂਗੇ, ਜਿਵੇਂ ਆਪਾਂ ਹੌਲੀ ਹੌਲੀ ਇਹਨੂੰ ਬਣਾਇਆ ਉਵੇਂ ਹੌਲੀ ਹੌਲੀ ਇਹਦੀ ਫੀਡ ਵੀ ਆਟੋਮੈਟਿਕ ਕਰਾਂਗੇ, ਪਰ ਉਹਨੂੰ ਲੱਗੂਗਾ ਕਾਫੀ ਸਮਾਂ ਲੱਗ ਜਾਂਦਾ, ਕਿਉਂਕਿ ਉਹ ਥੋੜ੍ਹਾ ਜਿਹਾ ਵੱਡਾ ਪ੍ਰੋਜੈਕਟ ਆ। ਬਾਕੀ ਜਿਵੇਂ ਜਿਵੇਂ ਆਪਣਾ ਕੰਮ ਚੱਲੀ ਜਾਊਗਾ, ਜਿਹੜੀਆਂ ਜਿਹੜੀਆਂ ਚੀਜ਼ਾਂ ਧਿਆਨ ਰੱਖਣ ਵਾਲੀਆਂ ਨੇ ਇਸੀ ਫਾਰਮ 'ਚ, ਉਹਦੀ ਡਿਟੇਲ ਤੁਹਾਨੂੰ ਨਾਲ ਦੀ ਨਾਲ ਸਾਂਝੀ ਕਰਾਂਗੇ। ਅਸੀਂ ਵੀ ਜਾਣਕਾਰੀ ਇਕੱਠੀ ਕਰੀ ਜਾਂਦੇ ਹਾਂ ਵੀ ਕੀ ਕੀ ਜਿਹੜੇ ਪਹਿਲਾਂ ਭਰਾਵਾਂ ਦੇ ਪੁਰਾਣੇ ਸੱਤ ਸੱਤ ਅੱਠ ਅੱਠ ਸਾਲ ਤੋਂ ਈਸੀ ਪੋਲਟਰੀ ਫਾਰਮ ਚੱਲਦੇ ਨੇ, ਉਹਨਾਂ ਤੋਂ ਪੂਰੀ ਨੌਲੇਜ ਲੈ ਕੇ ਹੀ ਅਸੀਂ ਕੋਈ ਜਿਹੜਾ ਸਟੈਪ ਕੋਈ ਨਵਾਂ ਕੰਮ ਕਰਨਾ ਉਹੀ ਕਰਦੇ ਹਾਂ। ਜਾਣਕਾਰੀ ਤੁਹਾਨੂੰ ਇਸੀ ਫਾਰਮ ਦੀ ਸਾਰੀ ਵੀਡੀਓ 'ਚ ਮਿਲੂਗੀ। ਤੇ ਮਿਲਦੇ ਹਾਂ ਫਿਰ ਇੱਕ ਨਵੇਂ ਬਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।